ਹੈਲੋ, ਸਤਿ ਸ੍ਰੀ ਅਕਾਲ ਜੀ, welcome back to another vlog. ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਸਭ ਦੇ? ਉਮੀਦ ਕਰਦੀ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜਾਰਡਨ ਇੱਧਰ ਪਲੇ ਕਰਦਾ ਆ ਤੇ ਅਸੀਂ ਹੋ ਗਏ ਆ ਰੈਡੀ। ਅਸੀਂ ਅੱਜ ਚੱਲੇ ਆ ਪਾਰਟੀ ਤੇ। ਜਾਰਡਨ ਓਏ, ਇੱਧਰ ਘੁੰਮੀ ਕਰਨ ਜਾਣਾ ਆ? ਆ ਦੇ ਤੇਰੇ ਕੱਪੜੇ ਪ੍ਰੈਸ ਕਰ ਦੇਵਾਂ? ਚਲੋ ਜੀ, ਜਾਰਡਨ ਹੁਣ ਤਿਆਰ ਹੋ ਕੇ ਤੁਹਾਨੂੰ ਮਿਲੂਗਾ। ਚਲੋ ਜੀ, ਜਾਰਡਨ ਵੀ ਤਿਆਰ ਹੋ ਗਿਆ ਹੈ। ਤਾਂ ਹੱਥ 'ਚ ਕੀ ਹੈ ਜਾਰਡਨ? ਹੈਂ? Police officer. ਅੱਛਾ ਜੀ, ਇਹਦੇ ਵਿੱਚ ਕੀ ਹੈ ਜਾਰਡਨ ਨੂੰ ਇਹ ਵੀ ਪਤਾ ਆ, ਜਾਰਡਨ ਨੇ ਪੈਕ ਕਰਾਇਆ ਮੇਰੇ ਨਾਲ। ਦੇਖ ਲਓ ਵੀ ਜਾਰਡਨ ਦਾ ਕੋਈ ਪਤਾ ਨਹੀਂ ਸੀ ਜਾਣ ਦਾ, ਤਾਂ ਬਾਊ ਜੀ ਹੁਣ ਰੈਡੀ ਹੋ ਕੇ ਜਾਣ ਨੂੰ। ਚਲੋ ਜੀ, ਬਹਿ ਜਾਓ। ਲਓ ਵੀ ਆਪਾਂ ਬਹਿ ਗਏ ਆ ਗੱਡੀ 'ਚ ਪਾਰਟੀ ਦੀ ਤਿਆਰੀ 'ਚ, ਤੇ ਜਾਰਡਨ ਬਾਊ ਜੀ ਬੈਠ ਗਏ। ਜਾਰਡਨ ਨੂੰ ਵੀ ਉਹ ਕਾਊ ਦਿਸ ਗਈ, ਕਿੱਡੀ ਵੱਡੀ ਕਾਊ, ਓਹੋ ਹਨਾ। ਕਹੀ ਜਾਂਦਾ ਮੰਮਾ ਆਪਾਂ ਕਿੱਥੇ ਚੱਲੇ, ਕਿੱਥੇ ਚੱਲੇ ਮੰਮਾ, ਬਹੁਤ ਫਨ ਹੋਣਾ, ਬਸ ਇਹੀ ਲੱਗਾ ਆ। ਚਲੋ ਜੀ, ਆਪਾਂ ਹੁਣ ਆ ਗਏ ਆ ਤੇ ਜਾਰਡਨ ਗਿਫਟ ਫੜੋ ਪੁੱਤ, ਤੁਸੀਂ ਅਯਾਨ ਨੂੰ ਦੇਣਾ। ਓਕੇ ਹਾਂ। Look at my friend. Oh. Jordan, say hi.
You look handsome.
Hey, Patrice.
How are you? Oh, I love your earrings.
What are you doing today?
Good, good.
I'm late.
No, it's okay. They're always late.
Okay.
Some Indian people are always late.
I know.
Some people just got here.
<laughs> Okay, I need to get the gift out.
Let me help you.
Can you please? Okay. Is it too heavy for you?
No, it's fine.
Okay. Thank you so much. I'll hold the door for you. See, I have a big help.
ਅੱਜ ਜੈਂਡਰ ਰਿਵੀਲ ਵੀ ਕਰਨਾ ਆ, ਪਤਾ ਲੱਗੂਗਾ ਵੀ ਬॉय ਆ ਜਾਂ ਗਰਲ ਆ।
Any guess?
ਭਾਜੀ ਹੁਣੀ ਚਾਹੁੰਦੇ ਆ ਵੀ ਕੁੜੀ ਹੋਵੇ ਨਾ, ਪਿੰਕ ਪਾ ਕੇ ਆਇਆ।
ਕਿਹੜੇ ਕਹਿੰਦੇ ਬॉय?
ਇੱਕ, ਦੋ,
ਤੁਸੀਂ, ਤੁਹਾਡੇ ਵਿੱਚੋਂ ਕੌਣ ਕਹਿੰਦਾ boy?
Five. <laughs> Okay, five for boy and rest of them
Hands up for girl. What do you want? Sister or brother?
I'm sister.
Ah! One, two, three. It's a girl!
Ayan here.
Sat Sri Akal. Hello.
Sat Sri Akal.
ਯੇ Jordan wait ਨਹੀਂ ਕਰ ਸਕਦਾ, ਦੇਖੋ ਕੇਕ ਵੀ ਖਾਣ ਲੱਗ ਪਿਆ। ਜੰਮੀ ਹੈ ਕੇਕ। ਹੁਣ ਗੇਮਸ ਪਲੇ ਲੱਗਿਆ ਕਰਨ ਤੇ ਦੇਖੋ ਕਿਹੜੀ ਕਿਹੜੀ ਗੇਮਸ ਰੱਖੀਆਂ ਆ। Let's measure your tummy.
Tummy size?
Yes.
Measure your own. Where's the ruler?
Oh, you get to stick.
Yeah, measure your own and then double it.
Oh my God.
<laughs> And then double
It's a big tummy. Right there.
Thank you. Thank you.
Okay, right here.
Right here?
ਆਹਾ।
This is double.
Exactly. Yeah.
You gonna put space?
ਹੁਣ ਧਾਗਾ ਨਾਪਦੇ ਆ।
Put space?
Tejinder ਦੇ ਨਾਪਦਾ ਦੇਖਣਾ ਆ ਵੀ ਇਸ ਸਾਈਜ਼ ਦਾ ਧਾਗਾ ਲੈਣਾ ਆ। ਦੇਖਦੇ ਆ ਵੀ
Is it?
ਕਿਆ ਤੁਹਾਡੇ ਦੇ ਨਾਲ ਮੈਚ ਕਰਦਾ ਹੈ।
Yes, perfect.
Tejinder ਦੇ ਧਾਗੇ ਨਾਲ ਕਿਹੜਾ ਧਾਗਾ ਮੈਚ ਕਰਦਾ?
I'm the closest. Yeah, I am.
ਹਾਂ, ਇਹਨੇ ਪੀ ਲੈਣਾ। ਓਕੇ, ਕਿਸੇ ਦਾ ਧਾਗਾ ਨਹੀਂ ਮੈਚ ਕੀਤਾ। ਦੇਖੋ, ਹੁਣ ਮਿਊਜ਼ੀਕਲ ਚੇਅਰ ਦੀ ਗੇਮ ਲੱਗੇ ਪਲੇ ਕਰਨ। ਉਹ ਜੋਰਡਨ ਵੀ ਡਾਂਸ ਕਰਦਾ।
ਜੀ, ਨਾ ਜੀ ਬੰਦੇ। ਜੀ, focus on chair. Jordan, move. No, no. Oh. Last round. Let's see who's the winner. ਚੱਕਰ ਆ ਗਏ। Ah! ਵੀ ਇਸ ਟਾਈਮ ਆਪਾਂ ਗੇਮ ਇਹ ਬੀਬੀਆਂ ਲਈ ਰੱਖੀ ਆ, ਬੀਬੀਆਂ ਪਲੇ ਕਰੂਗੀਆਂ। ਹੋਰ ਕਿਸ ਕਿਆ ਗੱਲਾਂ ਕਰਦੇ ਆ ਤੁਸੀਂ ਇੱਥੇ ਬੈਠੇ ਤਾਂ ਚਲੋ ਕੁਝ ਹੈ ਨਾ ਇੰਟਰਸਟਿੰਗ ਕਰੋ ਯਾ।
Okay, so the game is you have to give these bowls, cotton balls into this bowl. Whosoever will move the most, yeah, you move this cotton balls into the bowl. Whosoever will move the most will win. Okay, ready?
ਕੀ ਦੱਸ ਦਿਓ ਜਦੋਂ ਟਾਈਮ।
Start.
Okay. ਉਹ ਬੱਲੇ, ਨਹੀਂ ਨਹੀਂ, ਦੂਜਾ ਹੱਥ ਨਹੀਂ ਲਾਣਾ, ਦੂਜਾ ਹੱਥ ਨਹੀਂ ਲਾਣਾ। ਸਿਰਫ ਇੱਕ ਹੱਥ ਵਰਤਣਾ ਆ, ਦੂਜਾ ਨਹੀਂ। ਦੂਜਾ ਹੱਥ ਥੱਲੇ ਪਿੱਛੇ ਰੱਖੋ, ਪਿੱਛੇ ਰੱਖੋ। ਹਾਂ।
Start. 29, 28, 27, 26.
Tejinder, count ਕਰਾ ਦੇਣਾ। ਚਲੋ ਜੀ, ਹੁਣ ਤੇਜਿੰਦਰ ਦੇ ਮੰਮੀ ਆ ਗਏ। ਹਾਂ, ਏਦਾਂ ਠੀਕ ਹੈ ਆਂਟੀ, ਬਿਲਕੁਲ। ਦੀਦਾ ਦੱਸੋ ਤਾਂ ਕਿੰਨੇ ਆ, ਕਿੰਨੇ ਆ? ਅੱਛਾ, ਮੈਨੂੰ
ਰਹਿ ਗਏ, 6 ਰਹਿ ਗਏ, 5।
Hand.
16, 15, 14, 13, 12. Leave it there.
Okay.
Ready?
Okay.
Start. 17 seconds, 16, 15, 14, 13, 5, 56, 57, 58.
58 ਜੀ, yeah. <laughs> Aunty ਉਹਨਾਂ ਨੂੰ ਹਲੇ ਪਤਾ ਨਹੀਂ ਲੱਗਾ।
Okay, you're the winner.
Shiv.
You are the winner.
<laughs> Well played, Jordan. Oh. No, no cheating, no cheating. <laughs> No cheating. No cheating.
Then the girls' time. Okay.
All done.
All done.
ਚਲ।
One, two, three, start.
<laughs>
Fast. Press ਕਰ ਰਹੇ ਬੋਟਲ।
ਪ੍ਰੈਸ ਨਹੀਂ ਕਰ ਸਕਦੇ ਬੋਟਲ, ਸਕਵੀਜ਼ ਨਹੀਂ ਕਰ ਸਕਦੇ।
ਪ੍ਰੈਸ ਨਹੀਂ ਕਰਨੇ।
ਨਹੀਂ, ਕਹਿੰਦੇ ਇਦਾਂ ਨਹੀਂ ਹੁੰਦਾ, ਇਹ ਨਵਾਂ ਰੂਲ ਆ। ਖਤਮ। ਓ।
ਕਿਹਨੇ ਮਿਲਿਆ? ਭਾਜੀ ਨੇ। ਓਕੇ, ਭਾਜੀ ਵਿਨਰ।
ਸੈਕੰਡ।
ਹਾਂ।
ਜੋਰਡਨ ਤਾਂ ਪੂਰੀ ਕੰਪਨੀ ਮਿਲੀ ਆ।
Where's Maury go?
This is sweet. It's sweet. It's really good.
There's something right there.
ਛੋਟਾ ਰਾਈਸ ਵਧੀਆ ਜੰਮੀ ਰਾਈਸ। ਓਕੇ। ਲਓ ਜੀ, ਹੁਣ ਅਸੀਂ ਬੇਬੀ ਸ਼ਾਵਰ ਖਤਮ ਹੋ ਗਿਆ ਆ ਤੇ ਸਾਡੀ ਹੋ ਗਈ ਹੈ ਘਰ ਨੂੰ ਜਾਣ ਦੀ ਤਿਆਰੀ। ਤੇ ਵੀ ਜੋੜਨ ਨੇ ਬਹੁਤ ਇੰਜੋਏ ਕੀਤਾ, ਅਸੀਂ ਵੀ ਬਹੁਤ, ਮੈਂ ਵੀ ਬਹੁਤ ਇੰਜੋਏ ਕੀਤਾ ਤੇ ਨਾਲ ਮੇਰੇ ਫਰੈਂਡਸ ਸੀਗੇ, ਅਸੀਂ ਕਾਫੀ ਇਕੱਠੇ ਨੇ ਇੰਜੋਏ ਕੀਤਾ, ਗੇਮਸ ਵੀ ਪਲੇ ਕੀਤੀਆਂ। ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਮੇਰੀ ਫਰੈਂਡ ਦੇ ਬੇਬੀ ਗਰਲ ਆ ਰਹੀ ਆ, ਬਹੁਤ ਐਕਸਾਈਟਡ ਆ ਕਿਉਂਕਿ ਉਹਦੇ ਇੱਕ ਬੇਬੀ ਬॉय ਹੈਗਾ ਤੇ ਹੁਣ ਬੇਬੀ ਗਰਲ ਆਣੀ ਆ। ਤੇ ਸੱਚੀ ਕੁੜੀਆਂ ਹੋਣ ਤੇ ਤਾਂ ਬਹੁਤ ਜ਼ਿਆਦਾ ਚਾਅ ਹੁੰਦਾ ਆ, ਆਈ ਨੋ, ਕਿਉਂਕਿ ਮੇਰੀ ਕੁੜੀ ਇੱਕ ਹੈਗੀ ਆ ਨਾ, ਇਸ ਕਰਕੇ ਮੈਨੂੰ ਤਾਂ ਬਹੁਤ ਚਾਅ ਸੀਗਾ ਜਦੋਂ ਮੇਰੇ ਅੰਕਿਤਾ ਹੋਈ ਸੀਗੀ। ਸੋ ਆਈ ਨੋ ਤਜਿੰਦਰ ਵੀ ਬਹੁਤ ਐਕਸਾਈਟਡ ਆ। ਤੇ ਬਸ ਇਹੀ ਆ ਕਿ ਬੱਚਾ ਹੈਲਥੀ ਹੋਵੇ, ਠੀਕ ਠਾਕ ਹੋਵੇ ਤੇ ਬਸ ਖੁਸ਼ੀਆਂ ਭਰਿਆ ਟਾਈਮ ਆਵੇ ਸਾਰੀ ਫੈਮਿਲੀ ਤੇ। ਤੇ ਇਹੀ ਦੁਆ ਕਰਦੇ ਆ ਰੱਬ ਤੋਂ। ਅਸੀਂ ਚੱਲੇ ਆ ਘਰ ਤੇ ਅੱਜ ਦੇ ਬਸ ਮੈਂ ਅੱਜ ਦੀ ਇਹ ਵੀਡੀਓ ਇੱਥੇ ਖਤਮ ਕਰਦੀ ਆ। ਮਿਲਦੇ ਤੁਹਾਨੂੰ ਅਗਲੀ ਵੀਡੀਓ 'ਚ। ਅੱਜ ਦੇ ਲਈ ਇੰਨਾ ਹੀ। Take care, bye bye. ਚਲੋ ਬਾਏ ਕਰ ਦੋ।